ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਝੋਨੇ ਦੀ ਲਵਾਈ ਦਾ ਜਿਹੜਾ ਸੀਜ਼ਨ ਹੈ ਕਿਸਾਨ ਭਰਾਵੋ, ਉਹ ਕੁਝ ਵੀਰਾਂ ਨੇ ਝੋਨਾ ਲਾ ਵੀ ਦਿੱਤਾ ਤੇ ਕੁਝ ਵੀਰ ਜਿਹੜੇ ਝੋਨਾ ਹਜੇ ਲਾ ਰਹੇ ਹੈ। ਤੇ ਹੁਣ ਗੱਲ ਆਉਂਦੀ ਹੈ, ਜ਼ਿਮੀਂਦਾਰ ਭਰਾਵਾਂ ਦੇ ਮਨ ਦੇ ਵਿੱਚ ਖਿਆਲ ਆਉਂਦਾ ਏ ਝੋਨੇ ਦੇ ਵਿੱਚ ਪਹਿਲੀ ਯੂਰੀਆ ਨੂੰ ਲੈ ਕੇ ਵੀ ਝੋਨੇ ਦੇ ਵਿੱਚ ਪਹਿਲੀ ਯੂਰੀਏ ਦੇ ਨਾਲ ਅਸੀਂ ਕੀ ਪਾਈਏ ਤਾਂ ਕਿ ਸਾਡਾ ਜਿਹੜਾ ਝੋਨਾ ਏ ਵਧੀਆ ਚੱਲ ਪਵੇ ਤੇ ਵਧੀਆ ਫੁਟਾਰਾ ਕਰੇ, ਵੱਧ ਤੋਂ ਵੱਧ ਸ਼ਾਖਾਵਾਂ ਬਣਾਵੇ, ਬੂਝਾ ਮਾਰੇ। ਤੇ ਕਿਸਾਨ ਭਰਾ ਅਨੇਕਾਂ ਪ੍ਰਕਾਰ ਦੇ ਜਿਹੜੇ ਪ੍ਰੋਡਕਟ ਹੈ ਉਹ ਬਾਜ਼ਾਰੋਂ ਲਿਆ ਕੇ ਆਪਾਂ ਜਾਂਦੇ ਹੈ ਅਤੇ ਆਪਾਂ ਦਵਾਈਆਂ ਵਾਲੀ ਦੁਕਾਨ 'ਤੇ ਜਾ ਕੇ ਆਪਾਂ ਕਹਿੰਦੇ ਵੀ ਸਾਨੂੰ ਫੁਟਾਰੇ ਦੇ ਵਾਸਤੇ ਕੋਈ ਚੀਜ਼ ਦੇ ਦਿਓ, ਪਹਿਲੇ ਯੂਰੀਏ ਦੇ ਵਿੱਚ ਅਸੀਂ ਪਾਉਣੀ ਹੈ ਵੀ ਸਾਡਾ ਜਿਹੜਾ ਝੋਨਾ ਹੈ ਵਧੀਆ ਚੱਲ ਪਵੇ ਅਤੇ ਵਧੀਆ ਫੁਟਾਰਾ ਕਰੇ। ਅਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਪਹਿਲੇ ਯੂਰੀਏ ਦੇ ਨਾਲ ਆਪਾਂ ਨੂੰ ਕਿਹੜੀ ਖਾਦ ਆਪਾਂ ਨੂੰ ਝੋਨੇ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਜਿਹੜੀ ਆਪਣੀ ਝੋਨੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਘਾਟ ਨਾ ਆਵੇ, ਕਿਸੇ ਵੀ ਤੱਤ ਦੀ ਸਮੱਸਿਆ ਨਾ ਆਵੇ ਅਤੇ ਆਪਣਾ ਜਿਹੜਾ ਝੋਨਾ ਵਧੀਆ ਚੱਲ ਪਵੇ ਅਤੇ ਵੱਧ ਤੋਂ ਵੱਧ ਫੁਟਾਰਾ ਕਰੇ। ਅਤੇ ਵੀਡੀਓ ਦੇ ਨਾਲ ਬਣੇ ਰਹੋ। ਅਤੇ ਜਿਹੜੇ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਕਿਸਾਨ ਭਰਾਵੋ, ਜ਼ਿਮੀਂਦਾਰ ਭਰਾਵੋ, ਆਪਾਂ ਪੈਸੇ ਦੀ ਵੀ ਬੱਚਤ ਕਰਨੀ ਹੈ ਤਾਂ ਕਿ ਆਪਣਾ ਫਾਲਤੂ ਖਰਚਾ ਵੀ ਨਾ ਹੋਵੇ ਅਤੇ ਆਪਾਂ ਨੂੰ ਉਸ ਚੀਜ਼ ਦਾ ਪੂਰਾ ਰਿਜ਼ਲਟ ਵੀ ਮਿਲੇ। ਹੁਣ ਜ਼ਿਮੀਂਦਾਰ ਭਰਾ ਕੀ ਕਰਦੇ ਆ, ਆਪਾਂ ਬਾਜ਼ਾਰੋਂ ਲਿਆ ਕੇ ਆਪਾਂ ਕੋਈ ਵੀ ਪ੍ਰੋਡਕਟ ਆਪਾਂ ਜਿਵੇਂ ਦੁਕਾਨ 'ਤੇ ਜਾ ਕੇ ਆਪਾਂ ਕਹਿ ਕੇ ਆਪਾਂ ਲੈ ਆਉਂਦੇ ਆ, ਉਹ ਪ੍ਰੋਡਕਟ ਦੇ ਵਿੱਚ ਕਿਸਾਨ ਭਰਾਵੋ ਕੀ ਹੁੰਦਾ, ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ। ਪੈਕਟ ਹੁੰਦਾ ਪੰਜ ਕਿਲੋ ਦਾ, ਦਸ ਕਿਲੋ ਦਾ, ਢਾਈ ਕਿਲੋ ਦਾ, ਅਲੱਗ ਅਲੱਗ ਤਰ੍ਹਾਂ ਦੇ ਕੰਪਨੀਆਂ ਨੇ ਆਪਣੇ ਮਾਰਕੇ ਦੇ ਉੱਤੇ ਆਪਣੀਆਂ ਚੀਜ਼ਾਂ ਬਣਾਈਆਂ ਹੋਈਆਂ। ਉਹਦੇ ਵਿੱਚ ਕਹਿਣ ਦੇ ਵਿੱਚ ਹੁੰਦਾ ਵੀ ਇਹਦੇ ਵਿੱਚ ਆਹ ਪ੍ਰੋਡਕਟ ਹੈ, ਆਹ ਪ੍ਰੋਡਕਟ ਹੈ, ਪਰ ਆਪਾਂ ਨੂੰ ਉਸ ਚੀਜ਼ ਦਾ ਅਸਲੀ ਜਾਂ ਨਕਲੀ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ। ਉਹ ਚੀਜ਼ਾਂ ਚੱਕਰਾਂ ਦੇ ਵਿੱਚ ਜ਼ਿਮੀਂਦਾਰ ਭਰਾਵੋ ਨਾ ਪਏ ਕਰੋ, ਕਿਉਂਕਿ ਜਿਹੜੀ ਚੀਜ਼ ਦੇ ਬਾਰੇ ਆਪਾਂ ਨੂੰ ਕੁਝ ਪਤਾ ਹੀ ਨਹੀਂ ਗਾ ਵੀ ਉਹਦੇ ਵਿੱਚ ਕੀ ਹੈਗਾ ਕੀ ਨਹੀਂ, ਉਹ ਚੱਕਰਾਂ ਦੇ ਵਿੱਚ ਨਾ ਪਵੋ। ਤੁਸੀਂ ਕਰਨਾ ਕੀ ਹੈ, ਸਿਰਫ ਪਹਿਲੀ ਯੂਰੀ ਦੇ ਨਾਲ ਤੁਸੀਂ ਤੇਤੀ ਪਰਸੈਂਟ ਵਾਲੀ ਜਿੰਕ ਲੈਣੀ ਹੈ। ਪੰਜ ਕਿਲੋ ਤੱਕ ਤੁਸੀਂ ਲੈ ਸਕਦੇ ਹੋ, ਕਿਸੇ ਵੀ ਕੰਪਨੀ ਦੀ ਤੁਸੀਂ ਜਿੰਕ ਲੈ ਸਕਦੇ ਹੋ। ਪੰਜ ਕਿਲੋ ਤੁਸੀਂ ਇੱਕ ਏਕੜ ਦੇ ਵਿੱਚ ਤੁਸੀਂ ਪਹਿਲੇ ਯੂਰੀਏ ਦੇ ਨਾਲ ਰਲਾ ਕੇ ਜਿੰਕ ਪਾ ਦਿਓ, ਕਿਉਂਕਿ ਵਿੱਚ ਕਈ ਜ਼ਿਮੀਂਦਾਰ ਭਰਾਵਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਵੀ ਜਿਹੜੀ ਜਿੰਕ ਹੈ ਆਪਾਂ ਨੂੰ ਝੋਨੇ ਦੇ ਵਿੱਚ ਆਪਾਂ ਨੂੰ ਕਦੋਂ ਦੇਣੀ ਚਾਹੀਦੀ ਹੈ, ਕਦੋਂ ਜਿਹੜੀ ਝੋਨੇ ਦੇ ਵਿੱਚ ਜਿੰਕ ਦੀ ਜ਼ਰੂਰਤ ਹੁੰਦੀ ਹੈ। ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸ ਦਵਾਂ, ਜਿਹੜੀ ਜਿੰਕ ਦੀ ਘਾਟ ਹੈ ਪਹਿਲੇ ਸ਼ੁਰੂਆਤੀ ਦਿਨਾਂ ਦੇ ਵਿੱਚ ਝੋਨੇ ਦੇ ਵਿੱਚ ਆਉਂਦੀ ਹੈ ਅਤੇ ਜੇ ਆਪਣੇ ਝੋਨੇ ਦੇ ਵਿੱਚ ਸ਼ੁਰੂਆਤੀ ਦਿਨਾਂ ਦੇ ਵਿੱਚ ਜਿੰਕ ਦੀ ਘਾਟ ਆ ਜਾਵੇ ਤਾਂ ਜਿਹੜਾ ਆਪਣਾ ਝੋਨਾ ਹੈ ਫੁਟਾਰਾ ਘੱਟ ਕਰੇਗਾ।
ਇਹ ਲਿਖ ਕੇ ਲੈ ਲਓ ਤੁਸੀਂ, ਜੋ ਕੁਛ ਮਰਜ਼ੀ ਬਾਜ਼ਾਰੋਂ ਲਿਆ ਕੇ ਪ੍ਰੋਡਕਟ ਲਿਫਾਫੇ ਪਾ ਲਿਓ ਅਤੇ ਤੁਹਾਡਾ ਜਿਹੜਾ ਝੋਨਾ ਹੈ ਬਿਲਕੁਲ ਵੀ ਫੁਟਾਰਾ ਨਹੀਂ ਕਰੇਗਾ। ਇਸ ਕਰਕੇ ਜਿਹੜੀ ਤੁਸੀਂ ਜ਼ਿੰਕ ਹੈ, ਪਹਿਲੇ ਯੂਰੀਏ ਦੇ ਨਾਲ ਤੁਸੀਂ ਛੇਵੇਂ ਸੱਤਵੇਂ ਦਿਨ ਆਪਣੇ ਝੋਨੇ ਦੇ ਵਿੱਚ ਪਾ ਸਕਦੇ ਹੋ। ਪੰਜ ਕਿਲੋ ਏਕੜ ਦੀ ਤੁਸੀਂ ਡੋਜ਼ ਲੈਣੀ ਹੈ ਅਤੇ ਇੱਕ ਏਕੜ ਦੇ ਵਿੱਚ ਇੱਕ ਬੋਰੀ ਤੁਸੀਂ ਯੂਰੀਏ ਦੀ ਸਿਰਫ ਪਹਿਲੀ ਡੋਜ਼ ਦੇ ਵਿੱਚ ਦੇਣੀ ਹੈ ਅਤੇ ਤੁਹਾਨੂੰ ਬਹੁਤ ਸ਼ਾਨਦਾਰ ਰਿਜ਼ਲਟ ਮਿਲਣਗੇ। ਵਾਧੂ ਤੁਹਾਨੂੰ ਖਰਚਾ ਕਰਨ ਦੀ ਜ਼ਰੂਰਤ ਨਹੀਂ, ਤੁਹਾਨੂੰ ਇੱਕ ਸੌ ਵੀਹ ਕੁ ਰੁਪਏ ਕਿਲੋ ਜਿਹੜੀ ਤੇਤੀ ਪਰਸੈਂਟ ਵਾਲੀ ਜ਼ਿੰਕ ਵਧੀਆ ਮਿਲ ਜੂਗੀ ਅਤੇ ਤੁਹਾਡਾ ਛੇ ਕੁ ਸੌ ਰੁਪਏ ਦਾ ਖਰਚਾ ਏ ਅਤੇ ਤੁਹਾਨੂੰ ਪੂਰਾ ਰਿਜ਼ਲਟ ਮਿਲੂਗਾ। ਅਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਾਣੇ ਦੇ ਵਿੱਚ ਵਜਨ ਪੈਣ ਤੱਕ, ਵਢਾਈ ਸਮੇਂ ਤੱਕ ਤੁਹਾਨੂੰ ਜਿਹੜਾ ਇਸ ਚੀਜ਼ ਦਾ ਫਾਇਦਾ ਮਿਲੇਗਾ ਅਤੇ ਝਾੜ ਦੇ ਵਿੱਚ ਵੀ ਜ਼ਰੂਰ ਵਾਧਾ ਹੋਵੇਗਾ, ਕਿਉਂਕਿ ਸ਼ਾਖਾਵਾਂ ਬਣਨਗੀਆਂ ਅਤੇ ਜਦੋਂ ਨਸਾਰਾ ਸ਼ੁਰੂ ਕਰਨਾ, ਮੁੰਜਰਾਂ ਨੇ ਨਿਕਲਣਾ, ਉਦੋਂ ਵੀ ਜ਼ਿੰਕ ਦੀ ਘਾਟ ਆਪਣੇ ਝੋਨੇ ਦੇ ਵਿੱਚ ਨਹੀਂ ਆਵੇਗੀ। ਅਤੇ ਵਾਧੂ ਚੱਕਰਾਂ ਦੇ ਵਿੱਚ ਨਾ ਪਏ ਕਰੋ, ਪੈਸਾ ਖਰਾਬ ਨਾ ਕਰੇ ਕਰੋ। ਜਿਹੜੀ ਚੀਜ਼ ਆਪਾਂ ਨੂੰ ਜ਼ਰੂਰਤ ਹੈ ਉਹੀ ਚੀਜ਼ ਆਪਣੇ ਝੋਨੇ ਦੇ ਵਿੱਚ ਪਾਏ ਕਰੋ। ਵਾਧੂ ਐਵੇਂ ਖਰਚਾ ਕਰਕੇ ਜਿਹੜੀ ਚੀਜ਼ ਬਾਰੇ ਆਪਾਂ ਨੂੰ ਨਹੀਂ ਪਤਾ ਉਹ ਚੀਜ਼ ਪਿੱਛੇ ਨਾ ਪਾਏ ਕਰੋ। ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਤੁਹਾਡਾ ਸਾਰੇ ਦਾ ਆਪਾਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।